ਸਤਿ ਸ੍ਰੀ ਅਕਾਲ ਜੀ। ਹਰ ਰੋਜ਼ ਪੰਜਾਬੀ ਨਵੇਂ-ਨਵੇਂ ਰਿਸ਼ਤੇ ਦੇਖਣ ਦੇ ਲਈ ਤੁਸੀਂ ਸਾਨੂੰ ਫੋਲੋ ਕਰ ਲਓ। ਜੇ ਤੁਸੀਂ ਆਪਣੇ ਰਿਸ਼ਤੇ ਦੀ ਐਡ ਪਵਾਉਣੀ ਹੈ ਤਾਂ ਹੇਠਾਂ ਦਿੱਤੇ ਨੰਬਰ ਤੇ WhatsApp message ਭੇਜ ਕੇ ਆਪਣੇ ਰਿਸ਼ਤੇ ਦੀ ਐਡ ਵੀ ਪਵਾ ਸਕਦੇ ਹੋ। ਰਿਸ਼ਤੇ ਦੀ ਜਾਣਕਾਰੀ ਕਰੋ ਜੀ ਨੋਟ। ਜੱਟ ਸਿੱਖ ਪਰਿਵਾਰ ਦੇ ਵਿੱਚੋਂ ਆਸਟ੍ਰੇਲੀਆ ਬੋਰਨ ਸਿਟੀਜ਼ਨ ਕੁੜੀ ਦਾ ਰਿਸ਼ਤਾ ਲੈ ਕੇ ਹਾਜ਼ਰ ਹੋਏ ਹਾਂ ਜੀ। ਸਾਰਾ ਪਰਿਵਾਰ ਆਸਟ੍ਰੇਲੀਆ ਦੇ ਵਿੱਚ ਸਿਟੀਜ਼ਨ ਹੈ। ਲੜਕੀ ਦੇ ਤਿੰਨ ਭੈਣਾਂ ਨੇ, ਭਰਾ ਹੈ ਨਹੀਂ। 1995 ਦਾ ਡੇਟ ਆਫ ਬਰਥ, ਕੱਦ 5 ਫੁੱਟ 7 ਇੰਚ, CN nursing ਦੀ ਕੁੜੀ ਜੌਬ ਕਰਦੀ ਹੈ। ਮੁੰਡਾ ਚਾਹੀਦਾ ਜੀ। ਮੁੰਡਾ ਆਸਟ੍ਰੇਲੀਆ ਨਾਰਥ ਕੁਈਨਜ਼ਲੈਂਡ ਦੇ ਵਿੱਚ ਬੋਰਨ ਜਾਂ PR ਹੋਵੇ। ਸਿਰਫ ਜੱਟ ਸਿੱਖ ਤੇ ਵੈਲ ਸੈਟਲਡ ਫੈਮਿਲੀ ਸੰਪਰਕ ਕਰਨ। ਮੁੰਡਾ ਨਸ਼ਾ ਰਹਿਤ ਹੋਵੇ, ਮੁੰਡਾ ਵਧੀਆ ਐਜੂਕੇਟਡ ਹੋਵੇ। ਇਸ ਤਰ੍ਹਾਂ ਦੇ ਰਿਸ਼ਤੇ ਦੀ ਲੋੜ ਹੈ ਜੀ ਪਰਿਵਾਰ ਨੂੰ। ਜੇਕਰ ਤੁਹਾਡੀ ਇਸ ਰਿਸ਼ਤੇ ਨਾਲ ਮੈਚਿੰਗ ਹੁੰਦੀ ਹੈ ਤਾਂ ਸਕਰੀਨਸ਼ਾਟ ਲੈ ਕੇ ਸਾਨੂੰ WhatsApp ਤੇ ਮੈਸੇਜ ਭੇਜੋ, ਅਸੀਂ ਤੁਹਾਨੂੰ ਪਰਿਵਾਰ ਦਾ ਨੰਬਰ ਦੇ ਦੇਵਾਂਗੇ। ਦੂਜਾ ਰਿਸ਼ਤਾ ਕਰੋ ਜੀ ਨੋਟ। ਅੰਬਾਲੇ ਤੋਂ ਮੁੰਡਾ ਅਮਰੀਕਾ ਦੇ ਵਿੱਚ ਕੰਮ ਕਰਦਾ ਜੀ। ਅਮਰੀਕਾ ਦੇ ਵਿੱਚ ਆਪਣਾ ਸਟੋਰ ਹੈ ਹਿੱਸੇ ਤੇ। ਮੁੰਡਾ ਹੁਣ ਵਰਕ ਪਰਮਿਟ ਤੇ, 10 ਸਾਲ ਦਾ ਮੁੰਡੇ ਕੋਲ ਵੀਜ਼ਾ ਜੀ। ਮੁੰਡੇ ਦਾ ਤਲਾਕ ਹੋਇਆ ਹੈ। ਇੱਕ ਬੇਟਾ 3.5 ਸਾਲ ਦਾ ਜੋ ਦਾਦਾ ਦਾਦੀ ਕੋਲ ਰਹਿੰਦਾ ਹੈ। ਸਾਰਾ ਪਰਿਵਾਰ ਲੜਕੇ ਦਾ ਅੰਮ੍ਰਿਤਧਾਰੀ ਆ ਜੀ, ਮੁੰਡਾ ਵੀ ਅੰਮ੍ਰਿਤਧਾਰੀ ਆ। ਕੁੜੀ ਚਾਹੀਦੀ ਹੈ। ਕੁੜੀ ਜੱਟ ਸਿੱਖ ਪਰਿਵਾਰ ਦੇ ਵਿੱਚੋਂ ਅੰਮ੍ਰਿਤਧਾਰੀ ਹੋਵੇ, ਜਾਤੀ ਬੰਧਨ ਕੋਈ ਨਹੀਂ ਜੀ। ਕੁੜੀ ਤਲਾਕਸ਼ੁਦਾ ਹੋਵੇ ਪਰ ਕੋਈ ਬੱਚਾ ਨਾ ਹੋਵੇ। ਕੁੜੀ ਕੈਨੇਡਾ, ਅਮਰੀਕਾ ਜਾਂ ਪੰਜਾਬ ਤੋਂ ਹੋਵੇ, ਸੰਪਰਕ ਕਰ ਸਕਦੇ ਨੇ ਜੀ। 1993 ਦਾ ਮੁੰਡੇ ਦਾ ਡੇਟ ਆਫ ਬਰਥ, ਪੜ੍ਹਾਈ MBA, ਕੱਦ 5 ਫੁੱਟ 10 ਇੰਚ, ਜ਼ਮੀਨ ਦੇ 7 ਕਿੱਲੇ ਰੋਡ ਤੇ ਨੇਗੇ। ਬਾਕੀ ਪਰਿਵਾਰ ਦਾ ਨੰਬਰ ਸਕਰੀਨ ਤੇ ਦਿੱਤਾ ਗਿਆ ਹੈ, ਪਰਿਵਾਰ ਦੇ ਨਾਲ ਤੁਸੀਂ ਸਾਰੀ ਗੱਲਬਾਤ ਕਰ ਸਕਦੇ ਹੋ। ਅਗਲਾ ਰਿਸ਼ਤਾ ਕਰੋ ਜੀ ਨੋਟ। ਜੱਟ ਸਿੱਖ ਪਰਿਵਾਰ ਦੇ ਵਿੱਚੋਂ ਬਠਿੰਡੇ ਤੋਂ ਮੁੰਡੇ ਦਾ ਰਿਸ਼ਤਾ ਹੈ ਜੀ। ਜ਼ਮੀਨ ਦੇ 8 ਕਿੱਲੇ ਨੇ, ਨੈਸ਼ਨਲ ਰੋਡ ਤੇ ਜ਼ਮੀਨ ਆਉਂਦੀ ਹੈ ਜੀ ਮੁੰਡੇ ਨੂੰ। ਭੈਣ ਕੈਨੇਡਾ ਦੇ ਵਿੱਚ PR, ਮੁੰਡਾ ਖੇਤੀਬਾੜੀ ਦਾ ਕੰਮ ਕਰਦਾ ਤੇ ਨਾਲ ਰੋਡ ਕੰਸਟਰਕਸ਼ਨ ਦਾ ਬਿਜ਼ਨਸ ਕਰਦਾ। 5 ਲੱਖ ਮਹੀਨੇ ਦੀ ਕਮਾਈ ਹੈ ਜੀ। ਕਟਿੰਗ ਵਾਲਾ ਮੁੰਡਾ ਹੈ। ਰਿਸ਼ਤਾ ਚਾਹੀਦਾ। ਕੁੜੀ ਜੱਟ ਸਿੱਖ ਪਰਿਵਾਰ ਦੇ ਵਿੱਚੋਂ ਵਧੀਆ ਪੜ੍ਹੀ ਲਿਖੀ, ਸੋਹਣੀ ਤੇ ਸਿਆਣੀ ਹੋਵੇ। ਪਰਿਵਾਰ ਦੀ ਮੰਗ ਕੋਈ ਨਹੀਂ ਹੈਗੀ। ਕੁੜੀ ਦਾ ਏਰੀਆ ਬਠਿੰਡੇ ਤੋਂ 35 ਕਿਲੋਮੀਟਰ ਤੱਕ ਹੋਵੇ ਜੀ। 1995 ਦਾ ਮੁੰਡੇ ਦਾ ਡੇਟ ਆਫ ਬਰਥ, ਕੱਦ 5 ਫੁੱਟ 9 ਇੰਚ, ਪੜ੍ਹਾਈ ਗ੍ਰੈਜੂਏਟ ਕੀਤੀ ਹੋਈ ਆ, ਗੋਤ ਸਿੱਧੂ। ਬਾਕੀ ਪਰਿਵਾਰ ਦਾ ਨੰਬਰ ਸਕਰੀਨ ਤੇ ਦਿੱਤਾ ਗਿਆ ਹੈ, ਪਰਿਵਾਰ ਦੇ ਨਾਲ ਤੁਸੀਂ ਸਾਰੀ ਗੱਲਬਾਤ ਕਰ ਸਕਦੇ ਹੋ। ਵੀਡੀਓ ਨੂੰ ਕਰ ਦਿਓ ਵੱਧ ਤੋਂ ਵੱਧ ਸ਼ੇਅਰ ਜੀ। ਧੰਨਵਾਦ।